ਦੋਸਤੋ, ਪੰਜਾਬ ਸਰਕਾਰ ਪੰਜਾਬ 'ਚ ਪੰਚਾਇਤੀ ਚੋਣਾਂ ਕਰਵਾਉਣ ਜਾ ਰਹੀ ਹੈ, ਪਰ ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਆਪਣੇ ਤੌਰ ਦੇ ਉੱਪਰ ਕਈ ਬਦਲਾਅ ਕਰਨਾ ਚਾਹੁੰਦੀ ਹੈ। ਇੱਕ ਬਦਲਾਅ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਅਸੀਂ ਚਾਹੁੰਦੇ ਹਾਂ ਕਿ ਪੰਚਾਇਤੀ ਚੋਣਾਂ ਦੇ ਵਿੱਚ ਹੋਵੇ, ਉਹ ਕੀ ਬਦਲਾਅ ਕਰਨ ਦੀ ਯੋਜਨਾ ਪੰਜਾਬ ਸਰਕਾਰ ਨੇ ਬਣਾਈ ਹੈ ਤੇ ਪੰਚਾਇਤੀ ਚੋਣਾਂ ਦੇ ਸੰਦਰਭ ਦੇ ਵਿੱਚ ਕੀ ਅਪਡੇਟ ਹੈ, ਇਹਦੀ ਅਸੀਂ ਤੁਹਾਡੇ ਨਾਲ ਸਾਂਝ ਪਾਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television. ਜਿਹੜੇ ਦੋਸਤ ਨਵੇਂ ਆਏ ਨੇ ਜਾਂ ਜਿਨ੍ਹਾਂ ਨੇ ਹੁਣ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਦੋਸਤ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਜਦੋਂ ਅਸੀਂ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ, ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊ। ਸੋ ਨਵੇਂ ਦੋਸਤ ਆਏ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਧੰਨਵਾਦ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਦੋਸਤੋ, ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ, ਇਸ ਗੱਲ ਤੋਂ ਤਾਂ ਮੁਨਕਰ ਨਹੀਂ ਹੋਇਆ ਜਾ ਸਕਦਾ। ਤੇ ਹੁਣ ਬਦਲਾਅ ਕੀ ਪੰਜਾਬ ਸਰਕਾਰ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹਦੇ 'ਚ ਕਰ ਰਹੇ ਨੇ? ਬਦਲਾਅ ਹੈਗਾ ਕਿ ਭਗਵੰਤ ਮਾਨ ਜਾਂ ਪੰਜਾਬ ਸਰਕਾਰ ਇਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਕਿ ਇਸ ਵਾਰ ਪੰਜਾਬ ਦੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੋਣਗੀਆਂ, ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੇ ਉਮੀਦਵਾਰ ਭਾਗ ਲੈਂਦੇ ਨੇ, ਜਿਵੇਂ ਹੁਣ ਤੁਸੀਂ ਦੇਖੋ ਕਿ ਜੇਕਰ ਮੈਂ ਸਪਸ਼ਟ ਗੱਲ ਕਰਾਂ ਕਿ ਪਿੰਡਾਂ ਦੇ ਵਿੱਚ ਧੜੇਬੰਦੀ ਹੈ। ਪਿੰਡਾਂ ਦੇ ਵਿੱਚ ਇੱਕ ਧੜਾ ਹੈਗਾ ਅਕਾਲੀ ਦਲ ਦਾ, ਦੂਜਾ ਧੜਾ ਹੈਗਾ ਪਿੰਡਾਂ ਦੇ ਵਿੱਚ ਕਾਂਗਰਸ ਦਾ, ਤੀਜਾ ਧੜਾ ਹੈਗਾ ਆਮ ਆਦਮੀ ਪਾਰਟੀ ਦਾ, ਤੇ ਕਿਸੇ ਪਿੰਡ ਦੇ ਵਿੱਚ ਚਾਰ ਧੜੇ ਵੀ ਹੋ ਸਕਦੇ ਨੇ। ਤਾਂ ਜਦੋਂ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਵਾਲੇ ਚੋਣ ਲੜਨਗੇ, ਤਾਂ ਇਹ ਆਪਣੇ ਬੂਥਾਂ ਦੇ ਉੱਪਰ ਜਿਹੜੇ ਉਮੀਦਵਾਰੀ ਦੇ ਆਪਣੇ ਇਹਨਾਂ ਦੇ ਪੋਸਟਰ ਲੱਗੇ ਹੁੰਦੇ ਨੇ, ਜਿਹਨਾਂ ਨੂੰ ਦੇਖ ਕੇ ਲੋਕ, ਮਤਲਬ ਪੋਲੀਟੀਕਲ ਮਾਰਕੀਟਿੰਗ ਹੁੰਦੀ ਹੈ ਜੋ, ਉਹਨਾਂ ਦੇ ਉੱਪਰ ਆਪਣੇ ਆਕਾਵਾਂ ਦੀ ਫੋਟੋਆਂ ਲਾ ਲੈਂਦੇ ਨੇ, ਲੀਡਰਾਂ ਦੀ ਫੋਟੋਆਂ ਲਾ ਲੈਂਦੇ ਨੇ, ਆਪਣੇ ਪਾਰਟੀ ਦੇ ਜਿਹੜੇ ਸਿੰਬਲ ਹੁੰਦੇ ਨੇ, ਚੋਣ ਨਿਸ਼ਾਨ ਹੁੰਦੇ ਨੇ, ਉਹਨਾਂ ਦੀਆਂ ਫੋਟੋਆਂ ਲਾ ਲੈਂਦੇ ਨੇ। ਹਾਲਾਂਕਿ ਬੜਾ ਘੱਟ ਵੇਖਣ ਨੂੰ ਮਿਲਦਾ ਇੱਦਾਂ, ਪਰ ਕਈ ਥਾਂ ਵੇਖਣ ਨੂੰ ਮਿਲਦਾ ਵੀ ਹੈ। ਤਾਂ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹ ਕਹਿੰਦੇ ਨੇ ਕਿ ਅਸੀਂ ਪਿੰਡਾਂ ਦੇ ਵਿੱਚ ਜਿਹੜੀ ਧੜੇਬੰਦੀ ਹੈ, ਇਹ ਧੜੇਬੰਦੀ ਅਸੀਂ ਬਿਲਕੁਲ ਘੱਟ ਕਰਨੀ ਹੈ, ਕਿ ਅਸੀਂ ਨਹੀਂ ਚਾਹੁੰਦੇ ਹੈਗੇ ਪਿੰਡਾਂ ਦੇ ਵਿੱਚ ਧੜੇਬੰਦੀਆਂ ਹੋਣ, ਧੜੇਬੰਦੀਆਂ ਦੇ ਉਭਾਰ ਹੋਣ, ਪਿੰਡ ਦਫਾੜ ਹੋਵੇ, ਪਿੰਡ ਗਰੁੱਪਿਜ਼ਮ ਦੇ ਵਿੱਚ ਵੰਡਿਆ ਜਾਵੇ, ਪਿੰਡਾਂ ਦੇ ਵਿੱਚ ਕਈ ਕਈ ਧੜੇ ਆਹਮੋ ਸਾਹਮਣੇ ਹੋ ਜਾਣ ਪੰਚਾਇਤੀ ਚੋਣਾਂ ਦੇ ਵਿੱਚ। ਤੇ ਇਸੇ ਗੱਲ ਨੂੰ ਲੈ ਕੇ ਕਹਿੰਦੇ ਕਿ ਅਸੀਂ ਧੜੇਬੰਦੀ ਖਤਮ ਕਰਨਾ ਚਾਹੁੰਦੇ ਹਾਂ ਤੇ ਇਹਦੀ ਅਸੀਂ ਸ਼ੁਰੂਆਤ ਕਰ ਰਹੇ ਹਾਂ ਧੜੇਬੰਦੀ ਖਤਮ ਕਰਨ ਦੀ। ਉਹ ਹੈਗੀ ਹੈ ਕਿ ਕੋਈ ਵੀ ਜਿਹੜੀ ਧਿਰ ਪਿੰਡ ਦੇ ਵਿੱਚ ਪੰਚਾਇਤੀ ਚੋਣ ਲੜੂਗੀ, ਉਹ ਧਿਰ ਪਾਰਟੀ ਦਾ ਕਿਸੇ ਦਾ ਸਿੰਬਲ ਨਹੀਂ ਵਰਤੂਗੀ। ਯਾਨੀ ਕਿ ਜਿਹੜੇ ਅਕਾਲੀ ਦਲ ਵਾਲੇ ਨੇ, ਉਹ ਤੱਕੜੀ ਜਿਹੜੀ ਹੈਗੀ ਹੈ, ਤੱਕੜੀ ਚੋਣ ਨਿਸ਼ਾਨ, ਉਹਨੂੰ ਪੋਸਟਰਾਂ ਦੇ ਉੱਪਰ ਨਹੀਂ ਲਾ ਸਕਦੇ, ਆਪਣੇ ਚੋਣ ਪ੍ਰਚਾਰ ਦੇ ਵਿੱਚ ਵਰਤ ਨਹੀਂ ਸਕਦੇ। ਜਿਹੜੇ ਕਾਂਗਰਸੀ ਧੜੇ ਦੇ ਲੋਕ ਨੇ, ਕਾਂਗਰਸੀ ਧੜੇ ਦੇ ਲੋਕ ਵੀ ਬਿਲਕੁਲ ਜਿਹੜਾ ਪੰਜਾ ਚੋਣ ਨਿਸ਼ਾਨ ਹੈ, ਪੰਜੇ ਚੋਣ ਨਿਸ਼ਾਨ ਨੂੰ ਉਹ ਅਪਲਾਈ ਨਹੀਂ ਕਰ ਸਕਦੇ ਆਪਣੀ ਪੂਰੀ ਚੋਣ ਪ੍ਰਕਿਰਿਆ ਦੇ ਵਿੱਚ। ਐਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਲੋਕ ਆ ਜਾਂਦੇ ਨੇ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਲੋਕ, ਇਹ ਲੋਕ ਆਪਣਾ ਜਿਹੜਾ ਝਾੜੂ ਚੋਣ ਨਿਸ਼ਾਨ ਹੈ, ਉਸ ਚੋਣ ਨਿਸ਼ਾਨ ਨੂੰ ਵਰਤ ਨਹੀਂ ਸਕਦੇ ਆਪਣੀ ਪੋਲੀਟੀਕਲ ਕੰਪੇਨ ਦੇ ਵਿੱਚ ਜਾਂ ਪੂਰੀ ਇਸ ਪੰਚਾਇਤੀ ਚੋਣ ਦੇ ਇੱਕ ਪ੍ਰਕਿਰਿਆ ਦੇ ਦੌਰਾਨ। ਤਾਂ ਇਹ ਯੋਜਨਾ ਬਣਾਈ ਹੈ ਪੰਜਾਬ ਸਰਕਾਰ ਨੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕੈਬਨਿਟ ਦੀ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਵਿੱਚ ਇਸ ਯੋਜਨਾ ਦੇ ਉੱਪਰ ਵਿਚਾਰ ਹੋ ਸਕਦਾ। ਤੇ ਕਿਹਾ ਜਾ ਰਿਹਾ ਕਿ ਜਿਹੜੇ ਪੰਜਾਬ ਰਾਜ ਚੋਣ ਕਮਿਸ਼ਨ ਨੇ ਜਾਂ ਪੰਜਾਬ ਸਰਕਾਰ ਦੇ ਕਾਨੂੰਨੀ ਮਸ਼ੀਰ ਨੇ ਜਿਹੜੇ, ਉਹਨਾਂ ਨੇ ਤਾਂ ਹਰੀ ਝੰਡੀ ਦੇ ਦਿੱਤੀ ਕਿ ਇੱਦਾਂ ਹੋ ਸਕਦਾ, ਸਰਕਾਰ ਜੇਕਰ ਕਰਨ ਜਾ ਰਹੀ ਹੈ ਇੱਦਾਂ ਹੋ ਸਕਦਾ। ਅਤੇ ਹੁਣ ਆ ਜਾਂਦਾ ਆਪਣਾ ਪੰਚਾਇਤੀ ਰਾਜ ਐਕਟ। ਪੰਚਾਇਤੀ ਰਾਜ ਐਕਟ ਦੇ ਵਿੱਚ 1994 ਦਾ ਹੈ ਜੋ, ਅਤੇ ਉਹਦੇ 'ਚ ਜਿਹੜੀ ਕਲੌਜ਼ 12 ਦੇ ਵਿੱਚ ਪ੍ਰੋਵੀਜ਼ਨ ਹੈ ਕਿ ਤੁਸੀਂ ਆਪਣਾ ਜਿਹੜਾ ਪਾਰਟੀ ਦਾ ਸਿੰਬਲ ਹੈ, ਉਹ ਪਾਰਟੀ ਦਾ ਸਿੰਬਲ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੇ ਲੋਕ ਪੰਚਾਇਤੀ ਚੋਣਾਂ ਲੜ ਰਹੇ ਨੇ ਉਹ ਲੋਕ ਉਹ ਸਿੰਬਲ ਵਰਤ ਸਕਦੇ ਨੇ। ਅਤੇ ਹੁਣ ਜਿਹੜਾ ਪੰਚਾਇਤੀ ਰਾਜ ਐਕਟ 1994 ਦੀ ਕਲੌਜ਼ 12 ਹੈਗੀ ਹੈ, ਉਹਦੇ 'ਚ ਅਮੈਂਡਮੈਂਟ ਕਰਕੇ, ਸੋਧ ਕਰਕੇ ਅਤੇ ਉਸ ਚੀਜ਼ ਨੂੰ ਬਿਲਕੁਲ ਉਲਟ ਕਰਤਾ ਜਾਊਗਾ। ਉਹਦੇ 'ਚ ਲਿਖਿਆ ਜਾਊਗਾ ਕਿ ਅੱਜ ਤੋਂ ਬਾਅਦ ਕੋਈ ਵੀ ਪੰਚਾਇਤੀ ਜਿਹੜੀ ਚੋਣ ਹੋਊਗੀ, ਉਹਦੇ 'ਚ ਜਿਹੜੇ ਲੋਕ ਭਾਗ ਲੈ ਰਹੇ ਹੋਣਗੇ ਉਹ ਲੋਕ ਪੰਚਾਇਤੀ ਚੋਣ ਦੇ ਵਿੱਚ ਪਾਰਟੀ ਦਾ ਜਿਹੜਾ ਸਿੰਬਲ ਹੈ ਉਹ ਸਿੰਬਲ ਦੋਸਤੋ ਵਰਤ ਨਹੀਂ ਸਕਣਗੇ। ਇਹ ਸਾਰੀ ਗੱਲਬਾਤ ਹੁਣ ਨਿਕਲ ਕੇ ਸਾਹਮਣੇ ਆਈ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕੈਬਨਿਟ ਦੀ ਮੀਟਿੰਗ ਹੋਊਗੀ, ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਜਾ ਸਕਦਾ। ਦੇਖੋ ਕਿ ਇੱਕ ਗੱਲ ਤਾਂ ਇਹਦੇ 'ਚ ਬੜੀ ਕਲੀਅਰ ਹੈ ਕਿ ਅਸੀਂ ਵੀ ਇਹ ਗੱਲ ਕਹਿੰਦੇ ਹਾਂ ਕਿ ਪਿੰਡਾਂ ਦੇ ਵਿੱਚ ਧੜੇਬੰਦੀ ਹੈ। ਧੜੇਬੰਦੀ ਪਿੰਡਾਂ ਦੇ ਵਿੱਚ ਇਸ ਕਰਕੇ ਉੱਭਰੀ ਹੋਈ ਹੈ ਕਿ ਪੋਲੀਟੀਕਲ ਜਿਹੜੇ ਲੋਕ ਨੇ, ਪੋਲੀਟੀਕਲ ਲੋਕਾਂ ਦੀ ਪਿੰਡਾਂ ਦੇ ਪੰਚਾਇਤਾਂ ਦੇ ਵਿੱਚ, ਸਰਪੰਚਾਂ ਦੇ ਵਿੱਚ, ਪੰਚਾਂ ਦੇ ਵਿੱਚ ਜਾਂ ਈਵਨ ਕਿ ਨੰਬਰਦਾਰੀ ਸਿਸਟਮ ਦੇ ਵਿੱਚ ਵੀ MLA ਜਿਹੜੇ ਹਲਕੇ ਦੇ ਹੁੰਦੇ ਨੇ ਉਹਨਾਂ ਦੇ ਇੱਕ ਆਪਣਾ ਉਹ ਉਹਨਾਂ ਦੀ ਦਖਲ ਅੰਦਾਜ਼ੀ ਹੁੰਦੀ ਹੈ, ਜਿਸ ਕਰਕੇ ਪਿੰਡਾਂ ਦੇ ਵਿੱਚ ਧੜੇਬੰਦੀ ਹੁੰਦੀ ਹੈ। ਧੜੇਬੰਦੀ ਦਾ ਸਿੱਧੂ ਸਿੱਧਾ ਲਾਭ ਜਿਹੜਾ ਹੁੰਦਾ ਉਹ ਪੋਲੀਟੀਸ਼ੀਅਨ ਨੂੰ ਹੁੰਦਾ, ਕਿਉਂਕਿ ਇਹ ਧੜੇਬੰਦੀ ਦੇ ਵਿੱਚੋਂ ਆਪਣੀਆਂ ਵੋਟਾਂ ਲੈ ਲੈਂਦੇ ਨੇ। ਹਾਲਾਂਕਿ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਇਸ ਕਰਕੇ ਖਤਮ ਕਰਨਾ ਚਾਹੁੰਦੇ ਹਾਂ ਇਸ ਚੀਜ਼ ਨੂੰ ਤਾਂ ਜੋ ਵਿਕਾਸ ਨੇ ਜਿਹੜੇ ਵਿਕਾਸ ਨਾ ਰੁਕੇ। ਜਿਵੇਂ ਮੈਂ ਅਕਸਰ ਕਹਿੰਦਾ ਹੁੰਦਾ ਕਿ ਜਦੋਂ 1.5 ਸਾਲ ਪਹਿਲਾਂ ਇੱਕ ਰੈਲੀ ਸੀ, ਉਹ ਰੈਲੀ ਸੀ ਸੰਗਰੂਰ ਦੇ ਵਿੱਚ ਭਗਵੰਤ ਮਾਨ ਦੀ, ਜਿਹੜੇ ਮੁੱਖ ਮੰਤਰੀ ਪੰਜਾਬ ਨੇ। ਮੁੱਖ ਮੰਤਰੀ ਨੇ ਕਿਹਾ ਸੀ ਕਿ ਅਸੀਂ ਇਸ ਵਾਰ ਪੰਚਾਇਤੀ ਸਿਸਟਮ ਦੇ ਵਿੱਚ ਬਦਲਾਅ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਮੁੰਡੇ ਕੁੜੀਆਂ ਅੱਗੇ ਆਉਣ ਜਿਹੜੇ ਭ੍ਰਿਸ਼ਟ ਨਾ ਹੋਣ, ਕਿਉਂਕਿ ਭ੍ਰਿਸ਼ਟ ਤੰਤਰ ਨੇ ਹੀ ਪੰਜਾਬ ਹੁਣ ਤੱਕ ਲੁੱਟ ਕੇ ਖਾ ਲਿਆ। ਮੁੱਖ ਮੰਤਰੀ ਨੇ ਇਹ ਗੱਲ ਕਹੀ ਸੀ। ਉਹ ਕਹਿੰਦੇ ਸੀ ਕਿ ਅਸੀਂ ਨਵੇਂ ਬੰਦਿਆਂ ਨੂੰ ਮੌਕਾ ਦੇਵਾਂਗੇ, ਅਸੀਂ ਨਵੇਂ ਬੰਦੇ ਚਿਹਰਿਆਂ ਨੂੰ ਅੱਗੇ ਲੈ ਕੇ ਆਵਾਂਗੇ, ਨਵੇਂ ਫੇਸ ਜਿਹੜੇ ਹੋਣਗੇ ਲੋਕਾਂ ਦੇ ਵਿੱਚ ਜਾ ਕੇ ਕੰਮ ਕਰਨਗੇ, will power ਜਿਨ੍ਹਾਂ ਦੀ ਹੋਊਗੀ ਉਹਨਾਂ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਉਹ ਕਹਿੰਦੇ ਸੀ ਕਿ 40 ਲੱਖ ਦੀ ਗੱਲ ਕੀਤੀ, ਜਿਹੜਾ 40 ਲੱਖ ਲਾ ਕੇ ਸਰਪੰਚ ਬਣੂਗਾ ਮੇਰੇ ਕੋਲ ਨਾ ਆਏ, ਮੇਰੇ ਕੋਲ 40 ਲੱਖ ਦਾ 80 ਲੱਖ ਨਹੀਂ ਹੁੰਦਾ ਹੈਗਾ। ਇਹ ਦੋਸਤੋ ਚੀਜ਼ਾਂ ਸਾਰੀਆਂ ਸੀ, ਪਰ ਹੁਣ ਬਿਨਾਂ ਸਿੰਬਲ ਤੋਂ ਪੰਜਾਬ ਸਰਕਾਰ ਯੋਜਨਾ ਬਣਾ ਰਹੀ ਹੈ ਕਿ ਬਿਨਾਂ ਸਿੰਬਲ ਤੋਂ ਪੋਲੀਟੀਕਲ ਜਿਹੜੀ ਚੋਣ ਹੈ ਉਹ ਚੋਣ ਹੋਵੇ।